ਇੱਥੇ ਹੀ ਇੱਕ ਇੱਥੇ ਫਿਰਦਾ ਕਾਕਾ ਤੇ ਕੋਈ ਪਾਸੇ ਆ।
ਪਾਸੇ ਕੋਈ ਰਿਸ਼ਤੇਦਾਰੀ ਚ ਭੇਜਤੇ ਜਾਂ ਜਿਵੇਂ ਵੀਰੇ ਦਿਖਾ ਦੇ ਸਾਰੇ ਹਾਲਾਤ।
ਹਾਂਜੀ ਹਾਂਜੀ।
23 ਚ ਆਇਆ ਸੀ, ਇੱਥੇ ਆਏ ਆ।
ਹਾਂ, 23 ਚ ਆਇਆ ਤਾਂ ਹੁਣ ਫੇਰ ਆ ਗਿਆ। ਆਵੇ ਫਸਲਾਂ ਡੁੱਬ ਗਈਆਂ ਆ, ਬੱਚਿਆਂ ਦੀਆਂ ਅੱਗੇ ਫੀਸਾਂ ਨਹੀਂ ਸਾਤੋਂ ਦਿੱਤੀਆਂ ਗਈਆਂ, ਕਾਪੀਆਂ ਨਹੀਂ ਲੈ ਕੇ ਦਿੱਤੀਆਂ ਗਈਆਂ, ਬੱਚੇ ਵਿਚਾਰੇ ਘਰੇ ਸਾਡੇ ਰੁਲਦੇ ਆ।
ਠੀਕ ਹੈ, ਠੀਕ ਆ। ਉਹੀ ਗੱਲ, ਸਕੂਲ ਦਾ ਵੀ ਔਖਾ ਜਦੋਂ ਆਪਣੇ ਕੋਲੇ ਆਮਦਨ ਹੀ ਨਹੀਂ ਰਹੀ, ਫਸਲਾਂ ਡੁੱਬ ਗਈਆਂ ਨੇ ਹਨਾ।
ਕੁਛ ਨਹੀਂ ਹੈਗਾ ਕੋਲ। ਹਾਂਜੀ, ਆਪ ਜ਼ਮੀਨ ਵੇਚ ਕੇ ਅਸੀਂ ਕਮਰੇ ਪਾਏ ਸੀ, ਤਿੰਨ ਕਨਾਲਾਂ ਵੇਚ ਕੇ ਪਾਏ ਸੀ ਤੇ ਥੋੜੀ ਥੋੜੀ ਬੱਚਿਆਂ ਦੀ।
ਦੇਖੋ ਤੁਸੀਂ ਹਾਲਾਤ। ਹੂੰ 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 ਦੇਖ ਰਹੇ ਹੋ ਤੁਸੀਂ ਬਾਈ, ਆਓ ਦੇਖੋ ਆਪਣੀਆਂ ਭੈਣਾਂ ਘਰ ਡੁੱਬੇ ਹੋਏ ਇਹਨਾਂ ਦੇ ਬਿਲਕੁਲ, ਤੇ ਆਪਾਂ ਉਸ ਏਰੀਏ ਦੇ ਵਿੱਚ ਪਹੁੰਚੇ ਹੋਏ ਆ।
ਭਾਈ, ਜਿਹੜੇ ਕਹਿੰਦੇ ਨੇ ਵੱਡੇ ਵੱਡੇ ਡੈਕ ਚੁੱਭਦੇ ਸੀ ਸਰਕਾਰਾਂ ਦੇ, ਆ ਦੇਖ, ਉਹ ਤੂੜੀ ਲਾਈ ਜਾਂਦਾ।
ਆਹ ਦੇਖੋ ਨਾਲੇ ਡੈਕ ਆ ਵੀ ਤੂੜੀ ਲਾਈ ਜਾਂਦੇ, ਬਾਈ ਹੁਣੀ ਆਏ ਆ ਸੇਵਾ ਲੈ ਕੇ।
ਬੰਪਰ ਬੰਪਰ ਨੂੰ ਰੜਕਦੇ ਹੁੰਦੇ।
ਬੰਪਰ ਦੇ ਰੜਕਦੇ ਸੀ ਇਹ ਚੀਜ਼ਾਂ ਉਹਨਾਂ ਨੂੰ।
ਹਾਂ, ਤੂੜੀ ਲਾਈ ਜਾਂਦੇ।
ਆਹ ਤੂੜੀ ਲਾਈ ਜਾਂਦੇ। ਕਿੱਥੋਂ ਆਏ ਵੀਰੇ ਆਪਾਂ? ਕਿਹੜੇ ਪਿੰਡ ਤੋਂ ਆਏ ਵੀਰੇ? ਬਾਹਰ ਨੂੰ ਪਤਾ ਹੋਵੇ। ਚਤਰਿਆਂ ਤੋਂ ਆਏ ਆ ਪਿੰਡ, ਚਤਰਿਆਂ ਪਿੰਡ ਤੋਂ ਆਏ ਆ ਵੀਰ ਆਪਣੇ।
ਝਤਰਿਆਂ ਤੋਂ ਆਏ ਬਾਈ।
ਉਧਰ ਵੀ ਦਿਖਾ ਦੇ ਵੀਰੇ, ਉਹ ਦੇਖ ਹਾਲਾਤ ਮਾਤਾ ਹੁਣਾਂ ਦੇ। ਠੀਕ ਹੈ। ਕਦੋਂ ਆ ਗਿਆ ਇਹ ਪਾਣੀ ਮਾਤਾ? ਕਿੰਨੇ ਕੁ ਦਿਨ ਹੋ ਗਏ?
ਇਹ ਹੋਈ ਚੱਲੇ 8 ਕੁ ਦਿਨ।
8 ਦਿਨ ਹੋ ਗਏ। ਤੇ ਫਿਰ ਤੁਹਾਡਾ ਇਹ
ਹਾਂ, 15 ਹੈਂ?
ਚੜ ਕੇ ਲੈ ਗਿਆ ਦਰਿਆ ਤੇ ਵਗਦਾ ਰਿਹਾ।
ਆਹੋ।
20 ਦਿਨ ਹੋ ਗਏ।
ਹਾਂ।
ਠੀਕ ਹੈ, ਠੀਕ ਆ। ਰਾਹ ਹੀ ਬੰਦ ਆ, ਲੰਘ ਹੀ ਬੰਦ ਹੋ ਗਿਆ।
ਲੰਘ ਫਿਰ ਪਾਣੀ ਵੱਡਾ ਲੰਘਿਆ ਟੱਪਿਆ ਨਹੀਂ ਜਾਂਦਾ।
ਫਿਰ ਇੰਨੇ ਕਿੱਥੇ ਮਾਤਾ ਤੁਸੀਂ?
ਆ ਵੇ ਇਹਨਾਂ ਦੇ ਆ ਘਰ।
ਅੱਛਾ ਅੱਛਾ, ਦੂਸਰੇ ਜਿਹੜੇ ਹੋਰ ਘਰਾਂ ਦੇ ਵਿੱਚ ਬਸੋ ਕਿੱਥੇ ਜਿੱਥੇ ਆ ਦਿਖਾ ਦੇ ਵੀਰੇ ਕਿੰਨਾ ਪਾਣੀ ਆਇਆ।
ਹਾਂ, ਹਾਂ, ਦੂਜੇ ਦੂਜੇ ਘਰਾਂ 'ਚ।
ਇੱਥੇ ਆਣ ਕੇ ਬੈਠੇ ਆ।
ਅੱਛਾ ਅੱਛਾ, ਡੰਗਰ ਡੁੰਗਰ ਪਾਸੇ ਕਰਤੇ ਤੁਸੀਂ ਉਧਰਲੀ ਸਾਈਡ।
ਨਹੀਂ, ਇੱਥੇ ਹੀ, ਇੱਥੇ ਹੀ ਆ ਜੀ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਓਕੇ ਓਕੇ ਓਕੇ। ਤੇ ਛੋਟੇ ਬੱਚੇ ਕਿੱਥੇ ਆ? ਮਤਲਬ ਕਿ ਇੱਥੇ ਹੀ ਆ ਕਿ ਕਿਤੇ ਚਲੇ
ਇੱਥੇ ਹੀ ਆ, ਇੱਥੇ ਹੀ ਇੱਕ ਇੱਥੇ ਫਿਰਦਾ ਕਾਕਾ ਤੇ ਕੋਈ ਪਾਸੇ ਆ।
ਪਾਸੇ ਕੋਈ ਰਿਸ਼ਤੇਦਾਰੀ ਚ ਭੇਜਤੇ ਜਾਂ ਜਿਵੇਂ ਵੀਰੇ ਦਿਖਾ ਦੇ ਸਾਰੇ ਹਾਲਾਤ।
ਹਾਂਜੀ ਹਾਂਜੀ।
ਬਹੁਤ ਬੁਰੇ ਹਾਲਾਤ ਹੋਏ ਪਏ ਨਾ, ਲੰਘ ਹੀ ਨਹੀਂ ਰਿਹਾ ਘਰਾਂ ਨੂੰ ਮਾਤਾ ਹਨਾ।
ਹਾਂਜੀ, ਕਮਰੇ ਪਾੜ ਕੇ ਵੀਰੇ ਬੁਰਾ ਹਾਲ ਹੋਇਆ।
ਇਹ ਅੱਗੇ ਵੀ ਆਇਆ ਮਾਤਾ ਪਾਣੀ ਕਦੇ ਨਾ?
ਅੱਗੇ ਵੀ ਆਇਆ ਸਾਲ ਬਾਅਦ, ਇੱਕ ਸਾਲ ਨਹੀਂ ਆਇਆ ਤੇ ਪਹਿਲੋਂ ਆਇਆ ਸੀ ਬਾਅਦ।
ਠੀਕ ਹੈ, 23 ਚ ਆਇਆ ਸੀਗਾ।
ਹਾਂ, 23 ਚ ਆਇਆ ਤਾਂ ਹੁਣ ਫੇਰ ਆ ਗਿਆ।
ਮਾਤਾ ਨੂੰ ਕੋਈ ਦਿੱਕਤ ਕਿਹੜੀ ਚੀਜ਼ ਦੀ ਹੈ, ਕੋਈ ਲਿਆ ਕੀ ਸਕਦੇ ਹੋ?
ਹੁਣ ਕਿਹੜੀ ਕਿਹੜੀ ਚੀਜ਼ ਦੀ ਮੰਨ ਕੇ ਚੱਲ ਜ਼ਰੂਰਤ ਆ? ਇੱਥੇ ਅਸੀਂ ਆਏ ਆ ਮੋਗੇ ਤੋਂ, ਧੂੜਕੋਟ ਰਣਸੀਂਹ ਤੋਂ।
ਵੀਰੇ ਅਸੀਂ ਸਾਨੂੰ ਵੀ ਜ਼ਰੂਰਤ ਤੁਹਾਨੂੰ ਪਤਾ ਵੀ ਚੌਂ ਰਸੋਈ ਦੀ ਵੀ ਚਾਹੀਦੀ ਆ।
ਰਸੋਈ ਦੀ।
ਹਾਂਜੀ, ਤੇ ਚਲੋ ਸੁੱਕਾ ਵੀ ਇਸ ਤਰ੍ਹਾਂ ਵੀ ਜਿਵੇਂ ਆਏ ਜੋ ਇਸ ਤਰ੍ਹਾਂ ਦੇ ਜਾਂਦੇ ਨੇ ਵੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਪਸ਼ੂਆਂ ਪਸ਼ੂਆਂ ਵਾਸਤੇ ਜੋ।
ਹਾਂ, ਪਸ਼ੂਆਂ ਵਾਸਤੇ ਵੀ ਤੇ ਜ਼ਿਆਦਾ ਜ਼ਰੂਰਤ ਸਾਨੂੰ ਇਹ ਵੀ ਹੈ ਵੀ ਚਲੋ ਸਾਨੂੰ ਸੌਦਾ ਪੱਤਾ ਹੀ ਮਿਲ ਜੇ ਜਿਹੜਾ ਕੋਈ 2 ਮਹੀਨੇ ਅਸੀਂ ਫਿਰ ਖਾ।
ਠੀਕ ਹੈ, ਠੀਕ ਹੈ। ਮਾਤਾ ਆਪਾਂ ਕਰ ਰਹੇ ਹਾਂ ਇਕੱਠਾ ਬਹੁਤ ਜ਼ਿਆਦਾ, ਆਪਣੇ ਸੇਵਾਦਾਰ ਸੇਵਾ ਕਰੀ ਜਾਂਦੇ ਪਿੰਡ।
ਹਾਂਜੀ ਹਾਂਜੀ ਹਾਂਜੀ।
ਇਹੀ ਚੀਜ਼ਾਂ ਅਸੀਂ ਦੇਖਣ ਆਏ ਸੀ ਅੱਜ, ਚੈੱਕ ਕਰਨਾ ਵੀ ਕਿੱਥੇ ਜ਼ਰੂਰਤ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਤਾਂ ਹੁਣ ਆਪਾਂ ਦਿਖਾ ਰਹੇ ਹਾਂ ਵੀਰੇ, ਦਿਖਾ ਦਿਓ ਇੱਧਰ ਵੀ ਆਹ ਇੱਥੇ ਆਹ ਪਿੰਡਾਂ ਦੇ ਵਿੱਚ ਜ਼ਰੂਰਤ ਆ, ਅਸੀਂ ਇੱਥੇ ਆਏ ਆ।
ਹਾਂਜੀ ਹਾਂਜੀ। ਹਾਂਜੀ, ਆਹ ਵੇ ਫਸਲਾਂ ਡੁੱਬ ਗਈਆਂ ਆ, ਬੱਚਿਆਂ ਦੀਆਂ ਅੱਗੇ ਫੀਸਾਂ ਨਹੀਂ ਸਾਤੋਂ ਦਿੱਤੀਆਂ ਗਈਆਂ, ਕਾਪੀਆਂ ਨਹੀਂ ਲੈ ਕੇ ਦਿੱਤੀਆਂ ਗਈਆਂ, ਬੱਚੇ ਵਿਚਾਰੇ ਘਰੇ ਸਾਡੇ ਰੁਲਦੇ ਆ।
ਹੂੰ ਠੀਕ ਹੈ, ਠੀਕ ਆ। ਉਹੀ ਗੱਲ, ਸਕੂਲ ਦਾ ਵੀ ਔਖਾ ਜਦੋਂ ਆਪਣੇ ਕੋਲੇ ਆਮਦਨ ਹੀ ਨਹੀਂ ਰਹੀ, ਫਸਲਾਂ ਡੁੱਬ ਗਈਆਂ ਨੇ ਹਨਾ।
ਕੁਛ ਨਹੀਂ ਹੈਗਾ ਕੋਲ। ਹਾਂਜੀ, ਆਪ ਜ਼ਮੀਨ ਵੇਚ ਕੇ ਅਸੀਂ ਕਮਰੇ ਪਾਏ ਸੀ, ਤਿੰਨ ਕਨਾਲਾਂ ਵੇਚ ਕੇ ਪਾਏ ਸੀ ਤੇ ਥੋੜੀ ਥੋੜੀ ਬੱਚਿਆਂ ਦੀ ਜ਼ਮੀਨ ਰਹਿ ਗਈ ਹੈ।
ਦੇਖੋ ਤੁਸੀਂ ਹਾਲਾਤ। ਹੂੰ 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 ਮਾਤਾ ਸਾਡੀ ਵੀ ਇਹੀ ਸੋਚ ਸੀ ਵੀ ਆਪਾਂ ਉੱਥੇ ਜਾਣਾ ਵੀ ਹੱਥ 'ਚ ਫੜਾ ਕੇ ਹੀ ਰਾਸ਼ਨ ਕਿਸੇ ਦੇ।
ਹਾਂਜੀ ਹਾਂਜੀ ਹਾਂਜੀ।
ਕਈ ਵਾਰ ਲੋਕ ਇਕੱਠਾ ਕਰ ਲੈਂਦੇ ਰਾਹ 'ਚ, ਜਮ੍ਹਾਂ ਕਰੀ ਜਾਂਦੇ, ਬਾਅਦ 'ਚ ਵੇਚਣ ਵੀ ਲੱਗ ਜਾਂਦੇ ਆ।
ਹਾਂਜੀ, ਕਰਦੇ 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 ਸਾਡੇ ਕੋਲ ਤਾਂ ਕੋਈ ਨਹੀਂ ਆਉਂਦਾ, ਕੱਲ੍ਹ ਦੇ ਆਉਣ ਲੱਗੇ ਨੇ ਜਾਂ ਪਰਸੋਂ ਸਾਨੂੰ ਵੀ ਦੇ ਕੇ ਗਏ ਨੇ।
ਹਾਂ ਹਾਂ, ਕੋਈ ਕੋਈ ਨੀ ਮਾਤਾ, ਆਪਾਂ ਕੱਲ ਨੂੰ ਵੱਡੀ ਮਦਦ, ਕੱਲ ਨੂੰ ਆਵਾਂਗੇ ਮਾਤਾ, ਕੱਲ ਨੂੰ ਜਾਂ ਪਰਸੋਂ ਪਹੁੰਚ ਰਹੇ ਹਾਂ ਤੁਹਾਡੇ ਕੋਲੇ, ਅਸੀਂ ਰਾਸ਼ਨ ਲੈ ਕੇ ਆਵਾਂਗੇ।
ਬਹੁਤ ਹਾਂਜੀ, ਬਹੁਤ ਤੁਹਾਡਾ ਧੰਨਵਾਦ। ਹਾਂਜੀ, ਠੀਕ ਹੈ ਜੀ। ਠੀਕ
ਕੋਈ ਨਹੀਂ, ਜ਼ਰੂਰ ਮਦਦ ਜਿੰਨੀ ਹੋ ਸਕੇ ਪ੍ਰਮਾਤਮਾ ਨੇ ਕੀਤੀ ਕਿਰਪਾ ਕਰਾਂਗੇ ਮਾਤਾ, ਕੋਈ ਗੱਲ ਨਹੀਂ।
ਠੀਕ ਠੀਕ।
Waheguru ਮਿਹਰ ਕਰੂ ਤੇ ਦਿਲ ਨਾ ਛੱਡਿਓ, ਸਾਰੇ ਨਾਲ ਆਪਣੇ, ਪ੍ਰਮਾਤਮਾ ਮਿਹਰ ਕਰੂਗਾ, ਕੋਈ ਗੱਲ ਨਹੀਂ।